ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜਗਤਾਰ ਘੜਾਣੀ, ਤੁਸੀਂ ਦੇਖ ਰਹੇ ਹੋ ਦਾ ਨਾਈਨ ਡੇ ਚੈਨਲ। ਕਿਉਂਕਿ ਅੱਜ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਨਜ਼ਦੀਕ ਦੋਰਾਹਾ, ਜਿੱਥੇ ਅੱਜ ਘੱਟੋ ਘੱਟ ਵੀ ਚੌਵੀ ਪੱਚੀ ਸਕੂਲਾਂ ਦੇ ਬੱਚੇ ਪਹੁੰਚੇ ਨੇ। ਸਰਦਾਰ ਸਤਨਾਮ ਸਿੰਘ ਸੱਲੋਪੁਰੀ ਜਿਹੜੇ ਅੱਜ ਇੱਥੇ ਲੈ ਕੇ ਬੱਚਿਆਂ ਨੂੰ ਪਹੁੰਚੇ ਸੀ, ਉਹਨਾਂ ਵੱਲੋਂ ਅੱਜ ਬਹੁਤ ਵੱਡਾ ਤਕਰੀਬਨ ਵੀ ਚੌਵੀ ਪੱਚੀ ਸਕੂਲ ਸੀ, ਘੱਟੋ ਘੱਟ ਵੀ ਮੇਰੇ ਖਿਆਲ ਸੱਤ ਅੱਠ ਸੌ ਬੱਚਾ ਸੀ ਜਿਹੜਾ ਅੱਜ ਵੱਡੀ ਪੱਧਰ ਤੇ ਆਇਆ। ਕਿਉਂਕਿ ਕਰਾਵਾਂਗੇ ਗੱਲਬਾਤ, ਕਿਉਂਕਿ ਗੁਰੂ ਘਰ ਨਾਲ ਜੋੜਨ ਵਾਲੇ, ਸਿੱਖੀ ਦਾ ਪ੍ਰਚਾਰ ਕਰਨ ਵਾਲੇ, ਸਿੱਖੀ ਦਾ ਪ੍ਰਸਾਰ ਕਰਨ ਵਾਲੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਉਹਨੂੰ ਸਮਰਪਿਤ ਸਮਾਗਮ ਰੱਖਿਆ ਗਿਆ ਸੀ ਸਹਿਜ ਪਾਠਾਂ ਦਾ, ਅੱਜ ਇੱਥੇ ਸੰਪੂਰਨਤਾ ਕਰਾਈ ਗਈ ਹੈ ਬੱਚਿਆਂ ਵੱਲੋਂ। ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਸੀ। ਅਸੀਂ ਕਰਾਵਾਂਗੇ ਗੱਲਬਾਤ ਸਰਦਾਰ ਸਤਨਾਮ ਸਿੰਘ ਸੱਲੋਪੁਰੀ ਜੀ ਨਾਲ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਕੀ ਪ੍ਰੋਗਰਾਮ ਸੀ?
ਇਹ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਹੈ, ਜਿਹਨੂੰ ਸਾਰਾ ਪੰਥ ਮਨਾ ਰਿਹਾ ਵਾ। ਤੇ ਇੱਕ ਤਾਂ ਨਗਰ ਕੀਰਤਨ ਹੁੰਦੇ ਨੇ ਰੂਟੀਨ 'ਚ ਜਿਹੜੀ ਸਾਡੀਆਂ ਅ, ਸਰਗਰਮੀਆਂ ਹੁੰਦੀਆਂ ਨੇ।
ਬਿਲਕੁਲ।
ਇੱਕ ਇਹ ਹੁੰਦਾ ਵੀ ਚਲੋ ਕੀਰਤਨ ਦਰਬਾਰ ਹੋਇਆ, ਦੀਵਾਨ ਸੱਜਿਆ, ਜਾਂ ਕਈਆਂ ਲਈ ਹੁੰਦਾ ਅੱਜ ਗੁਰੂ ਕਾ ਲੰਗਰ ਹੈ।
ਬਿਲਕੁਲ।
ਅਸੀਂ ਸੋਚਿਆ ਵੀ ਇਹਨੂੰ ਨਿਵੇਕਲੇ ਢੰਗ ਨਾਲ ਮਨਾਉਣਾ ਚਾਹੀਦਾ।
ਬਿਲਕੁਲ।
ਅਸੀਂ ਇੱਕ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਜਾ ਕੇ ਤੇ ਪਿੰਡਾਂ 'ਚ ਵੀ ਜਾ ਕੇ ਸੰਗਤਾਂ ਨੂੰ ਸ਼ਹਿਰਾਂ 'ਚ ਇੱਕ ਅਸੀਂ ਸੁਨੇਹਾ ਲਾਇਆ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਹੈ ਤੇ ਆਓ ਆਪਾਂ ਇੱਕ ਇੱਕ ਸਹਿਜ ਪਾਠ ਕਰਕੇ ਆਪਣੇ ਘਰਾਂ 'ਚ ਆਪ ਕਰਕੇ ਤੇ ਗੁਰੂ ਜੀ ਨੂੰ ਸਹਿਜ ਪਾਠ ਦੇ ਰੂਪ ਵਿੱਚ ਸਰਧਾ ਦੇ ਫੁੱਲ ਭੇਟ ਕਰੀਏ। ਤੇ ਸਾਨੂੰ ਬੜਾ ਵੱਡਾ ਹੁੰਗਾਰਾ ਮਿਲਿਆ। ਪੂਰੀ ਦੁਨੀਆ ਦੇ ਵਿੱਚ ਅਸੀਂ ਇਹ ਸੁਨੇਹਾ ਲਾਇਆ, ਪੂਰੀ ਦੁਨੀ- ਦੁਨੀਆ 'ਚ ਸਾਨੂੰ ਹੁੰਗਾਰਾ ਮਿਲਿਆ। ਸਾਢੇ ਤਿੰਨ ਲੱਖ ਪ੍ਰਾਣੀ ਜਿਹੜੇ ਆ ਉਹ ਸਹਿਜ ਪਾਠ ਨਾਲ ਜੁੜੇ ਨੇ, ਉਹ ਵੱਖ-ਵੱਖ ਥਾਵਾਂ ਤੇ ਸਹਿਜ ਪਾਠਾਂ ਦੇ ਭੋਗ ਪਾ ਰਹੇ ਨੇ। ਉਸੇ ਲੜੀ 'ਚ ਅੱਜ ਇਹ ਮੰਜੀ ਸਾਹਿਬ ਕੋਟਾਂ ਦੇ ਜਿਹੜੇ ਆਲੇ ਦੁਆਲੇ ਦੇ ਸਕੂਲ ਨੇ, ਇਹ ਤਕਰੀਬਨ ਤੀਹ ਸਕੂਲਾਂ ਦੇ ਜਿਹੜੇ ਬੱਚੇ ਨੇ ਉਹ ਅੱਜ ਆਏ ਨੇ, ਜਿਨ੍ਹਾਂ ਨੂੰ ਸੈਂਚੀਆਂ ਦਿੱਤੀਆਂ ਸੀਗੀਆਂ ਤੇ ਉਹਨਾਂ ਨੇ ਆਪਣੇ ਘਰਾਂ 'ਚ ਬਹਿ ਕੇ ਸਹਿਜ ਪਾਠ ਕੀਤਾ। ਤੇ ਅੱਜ ਸੰਗਤੀ ਰੂਪ ਦੇ ਵਿੱਚ ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹ ਕੇ, ਮੁੰਦਾਵਣੀ ਰਾਗਮਾਲਾ ਪੜ੍ਹ ਕੇ, ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸਹਿਜ ਪਾਠ ਸੰਪੂਰਨ ਹੋਏ ਨੇ ਤੇ ਨਾਲ ਹੀ ਅਗਲੇ ਪਾਠ ਦੀ ਆਰੰਭਤਾ ਹੋ ਗਈ ਆ। ਸਾਡਾ ਮਕਸਦ ਇਹੀ ਹੈ ਜੀ ਕਿ ਅਹ, ਜਿਹੜੇ ਸ਼ਤਾਬਦੀਆਂ ਨੇ ਇੱਕ ਮੌਕੇ ਨੇ, ਇੱਕ ਮੌਕਿਆਂ ਨੂੰ ਵਰਤਣ ਦਾ ਹੁਨਰ ਹੁੰਦਾ, ਕੋਈ ਵਰਤ ਲੈਂਦਾ ਤੇ ਕੋਈ ਸੁੱਤਾ ਰਹਿ ਜਾਂਦਾ। ਤੇ ਮੈਂ ਕਹਿੰਦਾ ਹੁੰਦਾ ਸੁੱਤੇ ਉਹ ਨਹੀਂ, ਉਹਨਾਂ ਦੇ ਭਾਗ ਸੁੱਤੇ। ਇਹ ਮੌਕੇ ਨੂੰ ਅਸੀਂ ਸਾਂਭਿਆ, ਗੁਰੂ ਨੇ ਹਿੰਮਤ ਬਖਸ਼ੀ, ਰਾਹ ਦੱਸਿਆ, ਬੱਚਿਆਂ ਨੇ ਸਾਂਭਿਆ, ਸਾਡੀ ਗੱਲ ਨੂੰ ਸੁਣਿਆ, ਅਧਿਆਪਕਾਂ ਨੇ ਸਹਿਯੋਗ ਦਿੱਤਾ, ਪਿੰਡਾਂ 'ਚ ਸੰਗਤਾਂ ਸਾਡੇ ਨਾਲ ਤੁਰੀਆਂ ਤੇ ਵੱਡੀ ਗਿਣਤੀ 'ਚ ਜਿਹੜੇ ਆ ਇਹ ਸਹਿਜ ਪਾਠ ਨਾਲ ਅ, ਜੁੜੇ। ਤੇ ਜਿਹੜਾ ਭਾਈ ਗੁਰਦਾਸ ਜੀ ਲਿਖਦੇ ਆ ਘਰ ਘਰ ਅੰਦਰ ਧਰਮਸਾਲ, ਇਹ ਗੁਰੂ ਨਾਨਕ ਦੇਵ ਜੀ ਦਾ ਡ੍ਰੀਮ ਸੀ, ਡ੍ਰੀਮ ਹੈ ਤੇ ਉਹ ਵੀ ਪੂਰਾ ਹੁੰਦਾ ਕਿ ਘਰਾਂ 'ਚ ਸੈਂਚੀ ਸਾਹਿਬ ਗਏ ਨੇ ਤੇ ਬੱਚੇ ਜਿਹੜੇ ਨੇ ਉਹ ਬਾਣੀ ਪੜ੍ਹਨ ਲੱਗੇ ਨੇ, ਸੰਗਤ ਬਾਣੀ ਪੜ੍ਹਨ ਲੱਗੀ ਆ। ਇਹਦੇ ਨਾਲ ਘਰਾਂ ਦਾ ਮਾਹੌਲ ਸਦਭਾਵਨਾ ਵਾਲਾ ਬਣੇਗਾ, ਸਹਿਜ ਆਵੇਗਾ, ਜਿਹੜੀ ਆ ਸਹਿਣਸ਼ੀਲਤਾ ਆਏਗੀ, ਤਲਾਕ ਘਟਣਗੇ, ਹਨਾ, ਰਿਸ਼ਤੇ ਜਿਹੜੇ ਤੜਕ ਰਹੇ ਨੇ, ਟੁੱਟ ਰਹੇ ਨੇ, ਉਹ ਉਹ ਜੁੜਨਗੇ ਤੇ ਸਾਡੇ ਸਾਡਾ ਸਮਾਜ ਚੰਗਾ ਬਣੇਗਾ। ਬਾਣੀ ਘਰਾਂ 'ਚ ਆਊਗੀ, ਨਸ਼ੇ ਘਰਾਂ ਤੋਂ ਨਿਕਲਣਗੇ ਤੇ ਸਾਡਾ ਭਵਿੱਖ ਜਿਹੜਾ ਸਾਡੇ ਬੱਚਿਆਂ ਦਾ ਉਹ ਸੁਰੱਖਿਅਤ ਹੋ ਜਾਏਗਾ। ਇਹ ਭਾਵਨਾ ਦੇ ਨਾਲ ਅਸੀਂ ਸਾਰਾ ਕੰਮ ਕਰ ਰਹੇ ਹਾਂ।
ਇਹ ਕਿਹੜੀ ਸੰਸਥਾ ਵੱਲੋਂ ਕਰਾਇਆ ਗਿਆ ਜੀ?
ਇਹ ਸਹਿਜ ਪਾਠ ਸੇਵਾ ਇੱਕ ਲਹਿਰ ਆ ਜੀ, ਇਹਦੇ ਵੱਲੋਂ ਹੀ ਕਰਦੇ ਹਾਂ ਜੀ। ਇਹ ਰਲ ਕੇ ਹੀ ਸਾਰੇ ਕਰਦੇ ਹਾਂ। ਇਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੈ, ਦਿੱਲੀ ਸਿੱਖ ਮੈਨੇਜਮੈਂਟ ਕਮੇਟੀ ਵੀ ਹੈ, ਹੋਰ ਜਿਹੜੇ ਗੁਰੂ ਘਰ ਨੇ ਉਹ ਸਾਰਿਆਂ ਦਾ ਸਹਿਯੋਗ ਹੈ, ਸਾਰੇ ਸਕੂਲਾਂ ਕਾਲਜਾਂ ਦੇ ਪ੍ਰਿੰਸੀਪਲਾਂ ਦਾ ਸਹਿਯੋਗ ਹੈ। ਅਸੀਂ ਰਲ ਕੇ ਇੱਕ ਟੀਮ ਵਰਕ, ਇੱਕ ਟੀਮ ਸਪਿਰਿਟ ਨਾਲ ਟੀਮ ਐਕਟੀਵਿਟੀ ਕਰਦੇ ਹਾਂ। ਅਸੀਂ ਕਹਿੰਦੇ ਸਮੁੱਚਾ ਪੰਥ ਜਿਹੜਾ ਨਾ ਜੀ ਉਹ ਧਰਮ ਕਾ ਜੈਕਾਰ ਹੋਣਾ ਚਾਹੀਦਾ, ਪੰਥ ਕੀ ਜੀਤ ਹੋਣੀ ਚਾਹੀਦੀ ਹੈ, ਸਾਡਾ ਸਰਬੱਤ ਦਾ ਭਲਾ ਹੋਣਾ ਚਾਹੀਦਾ, ਸਮਾਜ ਚੰਗਾ ਬਣਨਾ ਚਾਹੀਦਾ। ਕੋਈ ਇੱਕ ਸੰਸਥਾ ਦਾ ਬੈਨਰ ਲੈ ਕੇ ਅਸੀਂ ਨਹੀਂ ਚੱਲਦੇ। ਸੋ ਸਾਰਿਆਂ ਦੇ ਸਹਿਯੋਗ ਨਾਲ ਕੋਈ ਇਨਪੁਟ ਸਭ ਦੀ ਪਊਗੀ ਤੇ ਕੰਮ ਹੋਏਗਾ। ਹੁਣ ਜਿੱਦਾਂ ਸੈਂਚੀਆਂ ਨੇ, ਸਾਨੂੰ ਸ਼੍ਰੋਮਣੀ ਕਮੇਟੀ ਵੀ ਸਹਿਯੋਗ ਕਰਦੀ ਹੈ, ਕੁਝ ਜਿੱਥੋਂ ਛਪਦੀਆਂ ਨੇ, ਜਿਹੜੇ ਡੋਨਰ ਨੇ ਉਹ ਕੁਝ ਛਪਵਾ ਦਿੰਦੇ ਨੇ, ਹੈ ਨਾ। ਤੇ ਜਿੱਦਾਂ ਹੁਣ ਇੱਥੇ ਸਮਾਗਮ ਹੈ, ਲੰਗਰ ਪਾਣੀ ਆ, ਸਾਰਾ ਇਹ ਗੁਰੂ ਘਰ ਵੱਲੋਂ ਹੋ ਗਿਆ। ਬੱਚੇ ਆਏ ਨੇ, ਇਹਨਾਂ ਨੂੰ ਲਿਆਉਣ ਦਾ ਪ੍ਰਬੰਧ ਸਕੂਲਾਂ ਨੇ ਆਪੇ ਹੀ ਕੀਤਾ। ਜੇ ਸਾਡੀ ਇਨਪੁਟ ਬਹੁਤੀ ਲੱਗਦੀ ਨਹੀਂ ਤੇ ਅਸੀਂ ਰਲ ਕੇ ਹੀ ਇੱਕ ਮਤਲਬ ਸਮਝ ਲਓ ਇੱਕ ਪੰਥ ਹੀ ਸਾਡੀ ਇੱਕ ਜਮਾਤ ਹੈ, ਅਸੀਂ ਰਲ ਕੇ ਸਾਰੇ ਕਾਰਜ ਕਰਦੇ ਹਾਂ।
ਧੰਨਵਾਦ ਭਾਈ ਬਾਈ ਜੀ ਤੁਹਾਡਾ ਬਹੁਤ ਬਹੁਤ। ਬਾਈ ਤੁਸੀਂ ਜੁੜੇ ਸੀਗੇ ਦਾ ਆਪਣਾ ਇੰਡੀਆ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਦੇਖ ਤੇ ਫਤਿਹ ਕੀ ਅਰਦਾਸ ਕਰੇਗਾ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ ਝੂਲ ਤੇ ਨਿਸ਼ਾਨ ਰਹੇ, ਦਾਗ ਤੇ ਦੀਵਾਨ ਰਹੇ, ਪੰਥ ਮਹਾਰਾਜ ਕੇ। ਅਜੀਤ ਤੇ ਜੁਝਾਰ ਨੂੰ ਕੇਸਰੀ ਪ੍ਰਣਾਮ ਹੈ। ਪੰਥ ਕੀ ਵਿਚਾਰ ਨੂੰ ਕੇਸਰੀ ਪ੍ਰਣਾਮ ਹੈ। ਸਰਹੰਦ ਦੀ ਦੀਵਾਰ ਨੂੰ ਕੇਸਰੀ ਪ੍ਰਣਾਮ ਹੈ। ਧੰਨ ਧੰਨ ਗੁਰੂ ਗ੍ਰੰਥ ਨੂੰ ਕੇਸਰੀ ਪ੍ਰਣਾਮ ਹੈ। ਖਾਲਸਾ ਪੰਥ ਨੂੰ ਕੇਸਰੀ ਪ੍ਰਣਾਮ ਹੈ। ਸਾਡਾ ਨਾਰਾ ਸਰਬੱਤ ਦਾ ਬੋਲੇ ਸੋ ਨਿਹਾਲ।